ਨਹੀਂ, ਕਲਯੁਗ ਦਾ ਬੜਾ ਭਿਆਨਕ ਸਮਾਂ ਹੈ। ਪਹਿਲੀ ਗੱਲ ਤਾਂ ਸਤਸੰਗ ਵਿੱਚ ਆ ਨਹੀਂ ਸਕਦਾ ਬੰਦਾ, ਜੇ ਆ ਗਿਆ ਫਿਰ ਬਹਿੰਦਾ ਨਹੀਂ। ਕਹਿੰਦੇ ਜੇ ਬਹਿ ਵੀ ਗਿਆ ਫਿਰ ਮਨ ਭਟਕਦਾ ਰਹਿੰਦਾ, ਕਦੇ ਕਿਤੇ ਕਦੇ ਕਿਤੇ, ਸੁਣਦਾ ਨਹੀਂ। ਕਹਿੰਦੇ ਜੇ ਸੁਣ ਵੀ ਲਿਆ ਫਿਰ ਮੰਨਦਾ ਨਹੀਂ। ਕਈ ਵਾਰੀ ਆਪਾਂ ਸੁਣ ਲੈਂਦੇ ਹਾਂ, ਸੁਣ ਕੇ ਚਲੇ ਜਾਂਦੇ ਤੇ ਸਵੇਰ ਨੂੰ ਜਿਹੋ ਜਿਹਾ ਮਨ ਪਹਿਲਾਂ, ਦੂਜੇ ਦਿਨ ਵੀ ਉਹੋ ਜਿਹਾ ਹੀ ਹੁੰਦਾ ਹੈ। ਪਰ ਪਾਤਸ਼ਾਹ ਕਹਿੰਦੇ ਸੁਣੋ, ਸੁਣ ਕੇ ਮੰਨ ਲਓ, ਫਿਰ ਫਲ ਮਿਲਦਾ ਹੈ। ਮੰਨਣ ਦੇ ਨਾਲ ਲਾਹਾ ਪ੍ਰਾਪਤ ਹੁੰਦਾ ਹੈ, ਜੇ ਮੰਨੀਏ ਨਾ ਫਿਰ ਪ੍ਰੇਮ ਨਹੀਂ ਬਣਦਾ। ਸੁਣੋ, ਸੁਣ ਕੇ ਮੰਨ ਲਓ। ਕਈਆਂ ਦੀ ਅਵਸਥਾ ਇੱਕ ਸੋਫੇ ਵਰਗੀ ਹੁੰਦੀ ਹੈ, ਸੋਫੇ ਵਰਗੀ। ਆਪਾਂ ਬਹਿੰਦੇ ਹਾਂ ਨਾ ਸੋਫੇ ਤੇ, ਜਦੋਂ ਬੈਠੇ ਨਿਮਰਤ ਆ ਗਈ, ਦਬ ਗਏ। ਜਦੋਂ ਸਤਸੰਗ ਚ ਆਏ ਕੇਰਾ ਮਨ ਰੰਗਿਆ ਜਾਂਦਾ ਹੈ। ਜਦੋਂ ਉੱਠ ਕੇ ਗਏ, ਜਿੱਥੇ ਪਹਿਲਾ ਮਨ ਸੀ ਉੱਥੇ ਹੀ ਫਿਰ ਮਨ ਆ ਜਾਂਦਾ ਹੈ। ਪਰ ਇੱਕ ਅਰਦਾਸ ਕਰਿਆ ਕਰੋ ਮਹਾਰਾਜ ਦੇ ਚਰਨਾਂ ਜਾ ਕੇ, ਮਹਾਰਾਜ ਕਿਰਪਾ ਕਰੋ ਮੇਰਾ ਮਨ ਤੁਹਾਡੇ ਚਰਨਾਂ ਨਾਲ ਜੁੜ ਜਾਵੇ, ਇਹ ਮੰਗ ਮੰਗਿਆ ਕਰੋ। ਪਾਤਸ਼ਾਹ ਘੁੱਪ ਹਨੇਰੀ ਹੈ ਕਲਯੁਗ ਦੇ ਵਿੱਚ, ਬੜਾ ਭਿਆਨਕ ਸਮਾਂ ਹੈ, ਤੇ ਮਿਹਰ ਕਰਕੇ ਮੇਰੇ ਮਨ ਨੂੰ ਆਪਦੇ ਚਰਨਾਂ ਨਾਲ ਜੋੜ ਲਓ।